ਸ ਗਾਇਓ ਸੰਤ ਜਨ ਮਿਲ ਅਰ ਜਸ ਗਾਇਓ ਸੰਤ ਜਨ ਮਿਲ ਟਟ ਨਮਕੇ ਤੁਕ ਵਾਇਓ ਭਟ ਜਨ ਕੇ ਦੁਖ ਗਵਾਇਓ ਟਟ ਸੋਈ ਮਨ ਪਾਇਓ ਜੋ ਚਾਹਤ ਸੋਈ ਮਨ ਪਾਇਓ ਨਾ ਮ बड़ਾਈ ਗੁਰਪਰਸਾਦ ਨਾਨਕ ਮਤ ਪਾਈ ਗੁਰਪਰਸਾਦ ਨਾਨਕ ਮਤ ਪਾਈ ਸੁਖ ਸੁਖ ਜਿੰਦਾ ਮੇਰ ਜਸ ਗਾਇਓ ਸੁਖ ਜਿੰਦਾ ਮੇਰ ਹਰ ਜਸ ਗਾਇਓ ਸੰਤ ਜਨਾ ਮੇਨ ਸੇਵਾ ਹੈ ਗੁਰੂ ਜੀ ਇੱਕ ਓਮਕਾਰ ਸਤਗੁਰ ਪਰਸਾਦ ਸਲੋਕ ਹਰਣਾ ਦੁੱਖ ਹਰਣਾ ਉਚਰਣ ਗੁਨਾਮ ਕੀਰਤਨ ਹੈ ਦਿਆਲ ਪੁਰਖ ਪਗਵਾਨ ਹੈ ਨਾਨਕ ਲਿਪਤ ਨਮਾਇਆ ਦਇਆ ਕਰਣਾ ਦੁੱਖ ਹਰਣਾ ਚਰਣਾੰਗ ਨਾਮ ਕੀਰਤਨ ਹੈ ਦਇਆਲ ਪੁਰਖ ਪਗਵਾਨ ਹੈ ਨਾਨਕ ਲਿਪਤ ਨਮਾਇ ਪਾਹੇ ਬਲੰਦੜੀ ਬੋਜਗਾਈ ਰਖੰਦੜੋ ਪ੍ਰਭਿ ਆਪ ਜਿਨ ਓਪਾਈ ਮੇਦਣੀ ਨਾਨਕ ਸੋ ਪ੍ਰਭ ਜਾਪੋੜੀ ਜਾਂ ਪ੍ਰਭ ਭੈ ਦਇਆ ਨਾ ਬਿਆਪੈ ਟਾ ਆਗਾਗਨਾਸ ਹਰ ਇੱਕ ਧਿਆਇਆ ਨਿਰਮਲ ਭੈ ਸਰੀਰ ਜਨ ਤੂਰੀ ਨਾਇਆ ਮਨ ਤਨ ਭੈ ਸੰਤੋਖ ਪੂਰਨ ਪ੍ਰਭ ਪਾਇਆ ਤਰ ਕਟੰਬ ਸੰਗ ਲੋਗ ਕੁਲ ਸਬਾਇਆ ਮਨ ਤਨ ਭੈ ਸੰਤੋਖ ਨਰਨ ਪ੍ਰਭ ਪਾਇ ਤਰ ਕਟੰਬ ਸੰਗ ਲੋਗ ਕੁਲ ਸਬਾਇਆ